ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੋਇਆ ਸੀ, ਤਾਂ ਉੱਥੇ ਇੱਕ ਵੈਰਾਗੀ ਸਾਧੂ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਉਹ ਕੀ ਵੇਖਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਇੱਕ ਗਟਾਰ ਪੰਛੀ ਸੀ ਤੇ ਦੂਜੇ ਹੱਥ ਵਿੱਚ ਇੱਕ ਬਾਜ ਫੜਿਆ ਹੋਇਆ ਸੀ। ਵੇਖਦੇ ਹੀ ਵੇਖਦੇ ਬਾਜ ਨੇ ਗਟਾਰ ਪੰਛੀ ਨੂੰ ਝਪਟ ਮਾਰੀ ਤੇ ਬਾਜ ਨੇ ਗਟਾਰ ਪੰਛੀ ਦਾ ਮਾਸ ਤੋੜਿਆ। ਦੂਜੀ ਵਾਰੀ ਤੇ ਫਿਰ ਤੀਜੀ ਵਾਰੀ ਬਾਜ ਨੇ ਇਸੇ ਤਰ੍ਹਾਂ ਹੀ ਹਮਲਾ ਕੀਤਾ। ਬਾਜ ਨੇ ਗਟਾਰ ਪੰਛੀ ਦਾ ਮਾਸ ਖਾਧਾ। ਇਹ ਸਭ ਕੁਝ ਉਸ ਵੈਰਾਗੀ ਸਾਧੂ ਨੇ ਵੇਖਿਆ ਤਾਂ ਉਸ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਵੇਸ਼ ਸਨ, ਪਰ ਅੱਜ ਜੋ ਮੈਂ ਵੇਖਿਆ, ਕੰਨਾਂ ਨਾਲ ਸੁਣਿਆ ਤੇ ਝੂਠ ਹੋ ਸਕਦਾ ਹੈ, ਪਰ ਅੱਖਾਂ ਦੇ ਨਾਲ ਵੇਖਿਆ ਤਾਂ ਸੱਚ ਹੁੰਦਾ ਹੈ। ਮੈਂ ਤੇ ਇਹਨਾਂ ਦੀ ਸ਼ੋਭਾ ਸੁਣ ਕੇ, ਅਨੰਦਪੁਰ ਦੀ ਸ਼ੋਭਾ ਸੁਣ ਕੇ ਇੱਥੇ ਆਇਆ ਸੀ, ਪਰ ਸਾਹਮਣੇ ਮੇਰੇ ਕੀ ਹੋ ਰਿਹਾ ਇਹ ਤੇ ਕਦੇ ਮੈਂ ਸੋਚਿਆ ਨਹੀਂ ਸੀ। ਮੈਂ ਤਾਂ ਇਹ ਸੁਣਿਆ ਸੀ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਦਿਆਲੂ ਤੇ ਕਿਰਪਾਲੂ ਨੇ, ਪਰ ਇਹ ਤਾਂ ਅਨੋਖੀ ਹੀ ਖੇਡ ਰਚਾ ਰਹੇ ਨੇ। ਕਠੋਰ ਦਿਲ ਨਾਲ ਬਾਜ ਨੂੰ ਗਟਾਰ ਦਾ ਮਾਸ ਖਵਾਈ ਜਾ ਰਹੇ ਨੇ। ਵੈਰਾਗੀ ਸਾਧੂ ਇਹ ਸਭ ਸੋਚ ਕੇ ਪਰੇਸ਼ਾਨ ਹੋ ਗਿਆ। ਇੱਧਰ ਜਾਨੀ ਜਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਸਾਧੂ ਦੇ ਦਿਲ ਦੀਆਂ ਗੱਲਾਂ ਨੂੰ ਜਾਣ ਗਏ ਅਤੇ ਵੈਰਾਗੀ ਸਾਧੂ ਨੂੰ ਆਖਣ ਲੱਗੇ ਕਿ ਆਓ ਜੀ, ਤੁਹਾਡਾ ਸਵਾਗਤ ਹੈ। ਜੋ ਵੀ ਸ਼ੰਕਾ ਤੁਹਾਡੇ ਮਨ ਵਿੱਚ ਆ, ਉਹ ਬਾਅਦ ਵਿੱਚ ਪੂਰੀ ਕਰਾਂਗੇ। ਪਹਿਲਾਂ ਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਕਿ ਜਲ ਪਾਣੀ ਇਸ ਸਾਧੂ ਨੂੰ ਛਕਾਓ ਤੇ ਬਾਅਦ ਵਿੱਚ ਅਸੀਂ ਇਹਨਾਂ ਦੀ ਸ਼ੰਕਾ ਵੀ ਦੂਰ ਕਰਾਂਗੇ। ਗੁਰੂ ਜੀ ਕਹਿਣ ਲੱਗੇ ਕਿ ਵੇਖੋ ਜੀ ਵੈਰਾਗੀ ਸਾਧੂ, ਇਹ ਗਟਾਰ ਪੰਛੀ ਪਿਛਲੇ ਜਨਮ ਦੇ ਵਿੱਚ ਇੱਕ ਰਾਜੇ ਦਾ ਵਜ਼ੀਰ ਹੁੰਦਾ ਸੀ ਤੇ ਇਹ ਬਾਜ ਬਹੁਤ ਵੱਡਾ ਜ਼ਮੀਂਦਾਰ ਸੀ। ਵਜ਼ੀਰ ਨੇ ਕੀ ਕੀਤਾ, ਆਪਣੀ ਤਾਕਤ ਦੇ ਬਲ ਦੇ ਜ਼ੋਰ ਨਾਲ ਜ਼ਮੀਂਦਾਰ ਤੇ ਝੂਠੀ ਤੋਹਮਤ ਲਗਾ ਕੇ ਤੇ ਇਸ ਜ਼ਮੀਂਦਾਰ ਨੂੰ ਰਾਜੇ ਕੋਲ ਕਹਾ ਕੇ ਪਿੰਡ ਤੋਂ ਬਾਹਰ ਕਢਵਾਇਆ ਤੇ ਜ਼ਮੀਂਦਾਰ ਨੇ ਆਪਣੇ ਸਾਕ ਸੰਬੰਧੀਆਂ ਦੀ ਮਦਦ ਲੈ ਕੇ ਹੋਰ ਪਿੰਡ ਵਿੱਚ ਜਾ ਕੇ ਆਪਣਾ ਵਾਸਾ ਕਰ ਲਿਆ ਤੇ ਵਜ਼ੀਰ ਨੇ ਉਸ ਪਿੰਡ ਤੋਂ ਵੀ ਇਸ ਜ਼ਮੀਂਦਾਰ ਨੂੰ ਉਜਾੜ ਦਿੱਤਾ ਤੇ ਇਸ ਨੇ ਉੱਥੇ ਵੀ ਇਸ ਨੂੰ ਟਿਕਣ ਨਾ ਦਿੱਤਾ। ਸਮਾਂ ਪਾ ਕੇ ਦੋਨਾਂ ਦੀ ਮੌਤ ਹੋ ਗਈ ਅਤੇ ਰਾਜੇ ਦਾ ਜਿਹੜਾ ਵਜ਼ੀਰ ਸੀ, ਮਰ ਕੇ ਉਹ ਗਟਾਰ ਪੰਛੀ ਬਣ ਗਿਆ ਤੇ ਜ਼ਮੀਂਦਾਰ ਬਾਜ ਬਣ ਗਿਆ। ਇਹ ਬਾਜ ਨੇ ਤਿੰਨ ਜਨਮ ਤੱਕ ਇਸ ਗਟਾਰ ਪੰਛੀ ਨੂੰ ਖਾਧਾ ਤੇ ਤਿੰਨ ਵਾਰੀ ਮਾਸ ਖਾ ਕੇ ਤੇ ਇਹਨੇ ਆਪਣੇ ਪਿਛਲੇ ਮਾੜੇ ਕਰਮਾਂ ਦਾ ਫਲ ਭੋਗ ਲਿਆ। ਇਹਨਾਂ ਦਾ ਲੇਖਾ ਜੋਖਾ ਮੁੱਕ ਗਿਆ। ਇਹ ਗੱਲ ਸੁਣ ਕੇ ਸਾਧੂ ਨੂੰ ਹੁਣ ਯਕੀਨ ਹੋ ਗਿਆ ਅਤੇ ਉਹ ਧੰਨ ਪਾਤਸ਼ਾਹ, ਧੰਨ ਪਾਤਸ਼ਾਹ ਕਹਿੰਦਾ ਕਹਿੰਦਾ ਉੱਥੋਂ ਚਲਾ ਗਿਆ। ਸਤਿਨਾਮ ਸ੍ਰੀ ਵਾਹਿਗੁਰੂ।